ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸੂਹਾ ਵਿਖੇ ਸਫਾਈ ਮੁਹਿੰਮ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਜਿਹੜੀ ਸਫਾਈ ਹੈ 21 ਤਰੀਕ ਨੂੰ, 21 ਨਵੰਬਰ ਨੂੰ Shri Guru teg Bahadur ji ਦੇ ਸ਼ਹੀਦੀ ਨੂੰ ਸਮਰਪਿਤ Nagar kirtan ਸ਼੍ਰੀਨਗਰ ਤੋਂ ਸ਼ੁਰੂ ਹੋ ਕੇ ਵਾਇਆ ਪਠਾਨਕੋਟ ਦਸੂਹਾ ਅਨੰਦਪੁਰ ਸਾਹਿਬ ਵਿਖੇ ਪਹੁੰਚਣਾ। 21 ਤਰੀਕ ਨੂੰ ਦਸੂਹਾ ਦੇ ਵਿਖੇ ਉਹਦਾ ਜਿਹੜਾ ਸਵਾਗਤ ਹੈ ਕੀਤਾ ਜਾਊਗਾ। ਸੋ ਗੁਰੂ ਸਾਹਿਬ ਦੀ ਆਮਦ ਨੂੰ ਦੇਖਦਿਆਂ ਹੋਇਆਂ ਇਹ ਜਿਹੜੀ ਸਫਾਈ ਹੈ ਅੱਜ ਇਹਦੀ ਸ਼ੁਰੂਆਤ ਕਰਵਾਈ ਗਈ। ਸਾਰਿਆਂ ਨੂੰ ਅਪੀਲ ਵੀ ਹੈ ਕਿ 21 ਨਵੰਬਰ ਨੂੰ ਵੱਡੀ ਗਿਣਤੀ ਵਿੱਚ ਸਾਰੀ ਸਾਧ ਸੰਗਤ ਦਸੂਹਾ ਵਿਖੇ ਪਹੁੰਚੇ ਔਰ ਇਹ Nagar kirtan ਦਸੂਹਾ ਤੋਂ ਵਾਇਆ ਇਹ ਹੁਸ਼ਿਆਰਪੁਰ ਰੋਡ ਰਾਮਪੁਰ ਖੇੜਾ ਸਾਹਿਬ ਵਿਖੇ ਰਾਤ ਦਾ ਸਟੇ ਹੋਵੇਗਾ। ਸੋ ਸਾਰੀ ਸੰਗਤ ਨੂੰ, ਪਿੰਡ ਵਾਸੀਆਂ ਨੂੰ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇੱਥੇ ਸੰਗਤ ਹੈ ਜਿਹੜੀ 12 ਵਜੇ ਤੋਂ ਬਾਅਦ ਦਾ ਟਾਈਮ ਹੈ ਔਰ Nagar kirtan ਸਮੇਂ ਮੁਤਾਬਕ ਇੱਥੇ ਪਹੁੰਚ ਜਾਊਗਾ ਔਰ ਸਾਰੇ ਜਾਣੇ ਇੱਥੇ ਪਹੁੰਚ ਕੇ ਗੁਰੂ ਸਾਹਿਬ ਦੇ ਜਿਹੜੇ ਦਰਸ਼ਨ ਦੀਦਾਰ ਆ ਉਹ ਕਰਨ ਔਰ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਪ੍ਰਾਪਤ ਕਰਨ।
ਭਾਈ, ਧਿਆਨ ਨਾਲ, ਮਾਰ ਨਾ ਲਿਓ ਪੈਰਾਂ 'ਚ ਪੂਰਾ।
ਮੈਂ ਤਾਂ ਕਹਿਣਾ ਹੀ ਆ।
ਬਹੁਤ ਖੁੱਲ੍ਹੀ ਹੋ ਗਈ।
ਚੱਕੋ, ਚੱਕੋ।
ਚੱਕਣਾ ਕਿੱਦਾਂ ਜੀ?
ਉਹ ਜੇ ਚਲੋ ਯਾਰ, ਆਓ ਜੇਪੀ।
ਉਹ ਲੈ ਜਾਓ, ਲੈ ਜਾਓ ਕੁਛ।
ਟੈਂਪੂ ਕਿੱਥੇ ਗਿਆ? ਝਾੜੂ ਲਿਆਓ ਯਾਰ, ਕੁੜੀਆਂ ਮਾਰ ਮਾਰ। ਇਹ ਲੈ ਜਾਓ ਟੈਂਪੂ, ਦੂਜਾ ਟੈਂਪੂ ਆ ਜਾਂਦਾ ਮੇਰਾ ਵੀਰ।
ਹੋਰ, ਹੋਰ, ਹੋਰ। ਸਤਿ ਸ੍ਰੀ ਅਕਾਲ ਜੀ।